ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਚਾਰ ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਗ੍ਰਹਿ ਲਗਨ ਸ਼ਗਨ ਅਪਸ਼ਗਨ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ ਹੈ, ਜਿਹਦੇ ਵਿੱਚ ਕੱਲ੍ਹ ਤੋਂ ਅਸੀਂ ਇੱਕ ਮੁੱਢਲਾ ਸਿਧਾਂਤ ਸਿਸਟਮ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ। ਜਿਵੇਂ ਬ੍ਰਾਹਮਣ ਕਹਿੰਦਾ ਹੈ ਕਿ ਮੈਂ ਤੇਰੇ ਗ੍ਰਹਿ ਨੂੰ ਸ਼ਾਂਤ ਕਰਕੇ ਤੇ ਤੈਨੂੰ ਚੰਗਾ ਫਲ ਦਵਾ ਦਿਆਂਗਾ, ਤੇਰੇ ਮਾੜੇ ਜਿਹੜਾ ਪ੍ਰਭਾਵ ਹੈ ਖਤਮ ਹੋ ਜਾਏਗਾ, ਜਾਂ ਇਹ ਜਿਹੜੇ ਗ੍ਰਹਿ ਨੇ ਇਹ ਆਪ ਪ੍ਰਭਾਵ ਪਾਉਂਦੇ ਨੇ, ਸਾਡਾ ਜੀਵਨ ਉਹਦੇ ਨਾਲ ਜਿਹੜਾ ਬਦਲਦਾ ਰਹਿੰਦਾ ਔਰ ਉਹਨੂੰ ਬ੍ਰਾਹਮਣ ਜਿਹੜਾ ਫਿਰ ਬਦਲ ਸਕਦਾ, ਉਹਨੂੰ ਸ਼ਾਂਤ ਕਰ ਸਕਦਾ। ਕੀ ਕੋਈ ਅਖੌਤੀ ਗ੍ਰਹਿ ਰੂਪੀ ਦੇਵੀ ਦੇਵਤੇ ਆਪਣੀ ਮਰਜ਼ੀ ਨਾਲ ਕੁਝ ਕਰ ਸਕਦੇ ਨੇ? ਇਹ ਕੱਲ੍ਹ ਤੋਂ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ। ਇੱਕ ਬੇਨਤੀ ਕੱਲ੍ਹ ਵੀ ਕੀਤੀ ਸੀ, ਗ੍ਰਹਿ ਅਖੌਤੀ ਨਹੀਂ, ਗ੍ਰਹਿ ਤਾਂ ਹੈ ਨੇ, ਲੇਕਿਨ ਕੀ ਇਹ ਦੇਵੀ ਦੇਵਤੇ ਨੇ? ਤੇ ਜੇ ਦੇਵੀ ਦੇਵਤੇ ਨੇ ਤਾਂ ਆਪਣੀ ਮਰਜ਼ੀ ਨਾਲ ਕੁਝ ਕਰ ਸਕਦੇ ਨੇ? ਇਹ ਹੈ ਜਿਹੜੀ ਗੱਲ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ। ਅੱਜ ਦੋ ਪ੍ਰਮਾਣ ਆਪ ਜੀ ਨਾਲ ਸਾਂਝੇ ਕਰ ਰਹੇ ਨੇ। ਪਹਿਲਾ ਪ੍ਰਮਾਣ ਭਗਤ ਕਬੀਰ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ, ਜਿੱਥੇ ਬਾਬਾ ਕਬੀਰ ਜੀ ਬਖਸ਼ਿਸ਼ ਕਰਦੇ ਸਾਨੂੰ ਸਮਝਾਉਂਦੇ ਨੇ, ਕੋਟ ਚੰਦਰਮੇ ਕਰੈ ਚਰਾਗ, ਸੁਰ ਤੇਤੀਸ ਉਜੇਮੈ ਪਾਕ, ਨਵਗ੍ਰਹਿ ਕੋਟ ਠਾਡੇ ਦਰਬਾਰ, ਧਰਮ ਰਾਏ ਜਾ ਕੈ ਪ੍ਰਤਿਹਾਰ। ਕੋਟ ਚੰਦਰਮੈ ਕਰੈ ਚਰਾਗ, ਜਿਸ ਅਕਾਲ ਪੁਰਖ ਦੇ ਦਰ ਦੇ ਉੱਤੇ ਕਰੋੜਾਂ ਚੰਦਰਮੇ ਰੋਸ਼ਨੀ ਕਰਦੇ ਨੇ। ਹੁਣ ਸਾਡੇ ਤੇ ਇੱਕ ਚੜ੍ਹਦਾ ਤੇ ਇੱਥੇ ਸਤਿਗੁਰੂ ਕਹਿੰਦੇ ਨੇ ਵੀ ਇਹੋ ਜਿਹੇ ਕਰੋੜਾਂ ਹੀ ਉਹਦੇ ਦਰ ਤੇ ਰੋਸ਼ਨੀ ਕਰਨ ਵਾਲੇ ਨੇ। ਜਿਹਨੂੰ ਤੁਸੀਂ ਕਹਿੰਦੇ ਹੋ ਵੀ ਇਹਦਾ ਆਹ ਪ੍ਰਭਾਵ ਹੈ, ਪ੍ਰਭਾਵ ਹੈ, ਆਮ ਤੌਰ 'ਤੇ ਚੰਦਰਮਾ ਦਾ ਚੰਗਾ ਪ੍ਰਭਾਵ ਸਮਝਿਆ ਜਾਂਦਾ, ਫਿਰ ਇਹੋ ਜਿਹੇ ਤਾਂ ਕਰੋੜਾਂ ਚੰਦਰਮੇ ਜਿਹੜੇ ਉਹਦੇ ਦਰ ਦੇ ਉੱਤੇ ਖੜ੍ਹੇ ਨੇ, ਰੋਸ਼ਨੀ ਕਰ ਰਹੇ ਨੇ। ਅਗਲੀ ਜਿਹੜੀ ਗੱਲ ਸਤਿਗੁਰੂ ਨੇ ਕਹੀ ਹੈ ਨਾ, ਉਹਦੇ ਵਿੱਚ ਸਾਰਾ ਕੁਝ ਹੀ ਕਵਰ ਕਰਤਾ ਹੈ। ਸੁਰ ਤੇਤੀਸ ਉਜੇਵੈਂ ਪਾਕ, ਇਹ ਕਿਹਾ ਜਾਂਦਾ ਹੈ ਕਿ ਹਿੰਦੂ ਕੌਮ ਦੇ ਵਿੱਚ ਵੀ ਤੇਤੀ ਕਰੋੜ ਦੇਵਤੇ ਨੇ, ਤੇ ਸਤਿਗੁਰ ਕਹਿੰਦੇ ਉਹਦੇ ਤੇਤੀ ਕਰੋੜ ਦੇਵਤੇ ਨੇ ਨਾ, ਉਹ ਅਕਾਲ ਪੁਰਖ ਦੇ ਦਰ 'ਤੇ ਭੋਜਨ ਛਕਦੇ ਨੇ, ਉਹਦਾ ਦਿੱਤਾ ਖਾਂਦੇ ਨੇ। ਭਾਵ ਸਭ ਕੁਝ ਉਸ ਅਕਾਲ ਪੁਰਖ ਦੇ ਹੁਕਮ ਦੇ ਵਿੱਚ ਹੈ, ਉਹਦੇ ਡਿਸਪਲਿਨ ਦੇ ਵਿੱਚ ਹੈ। ਨਵਗ੍ਰਹਿ ਕੋਟ ਠਾਡੇ ਦਰਬਾਰ, ਤੂੰ ਤੇ ਨੌ ਗ੍ਰਹਿ ਦੀ ਗੱਲ ਕਰਦਾ ਆਪਣੇ ਸੌਰੇ ਮੰਡਲ ਦੇ।
ਇਹੋ ਜਿਹੇ ਤੇ ਪਤਾ ਨਹੀਂ ਕਿੰਨੇ ਸੌਰੇ ਮੰਡਲ ਨੇ ਔਰ ਸਾਰੇ ਉਸ ਅਕਾਲ ਪੁਰਖ ਦੇ ਹੁਕਮ ਦੇ ਵਿੱਚ ਚੱਲਦੇ ਪਏ ਨੇ, ਉਹਦੇ ਦਰਬਾਰ ਦੇ ਵਿੱਚ ਖੜ੍ਹੇ ਨੇ, ਉਹਦੇ ਡਿਸਿਪਲਿਨ 'ਚ ਬੱਝੇ ਹੋਏ ਨੇ, ਉਹਦੇ ਨੇਮ 'ਚ ਬੱਝੇ ਹੋਏ ਨੇ। ਜਿਵੇਂ ਉਹ ਚਾਹੁੰਦਾ ਉਂਝ ਚੱਲ ਰਹੇ ਨੇ, ਜਿਵੇਂ ਉਹ ਚਲਾਉਂਦਾ ਉਂਝ ਚੱਲਦੇ ਨੇ। ਇਹੋ ਜਿਹੇ ਕਰੋੜਾਂ ਕੋਟ ਵਰਤਾ ਸਤਿਗੁਰੂ ਸ਼ਬਦ, ਕਰੋੜਾਂ ਸੌਰੇ ਮੰਡਲ ਨਵਗ੍ਰਹਿ। ਨਵਗ੍ਰਹਿ ਤੋਂ ਮਤਲਬ ਜਿਵੇਂ ਸਾਡਾ ਸੌਰੇ ਮੰਡਲ ਹੈ, ਨੌ ਗ੍ਰਹਿ ਨੇ, ਕਿਸੇ ਦੇ ਵੱਧ ਘੱਟ ਵੀ ਹੋ ਸਕਦੇ ਨੇ, ਜ਼ਰੂਰੀ ਨਹੀਂ ਸਾਰਿਆਂ ਦੇ ਨੌ ਨੌ ਗ੍ਰਹਿ ਹੀ ਹੋਣ। ਭਾਵ ਜਿਹੜਾ ਉਹਦਾ ਉਹਨੂੰ ਸਮਝਣ ਦੀ ਕੋਸ਼ਿਸ਼ ਕਰਨੀ ਹੈ। ਨਵਗ੍ਰਹਿ ਕੋਟ ਠਾਡੇ ਦਰਬਾਰ, ਧਰਮ ਕੋਟ ਜਾ ਕੇ ਪ੍ਰਤਿਹਾਰ, ਜਿਹਨੂੰ ਤੂੰ ਕਹਿੰਦਾ ਵੀ ਬਹੁਤ ਵੱਡਾ ਦੇਵਤਾ ਹੈ ਧਰਮਰਾਜ, ਜਿਹੜਾ ਲੋਕਾਂ ਦੀ ਜਾਨ ਲੈਣ ਦਾ, ਉਹਨਾਂ ਦਾ ਨਿਆਂ ਕਰਨ ਦਾ ਜਿਹਦੇ ਕੋਲ ਅਧਿਕਾਰ ਦਿੱਤਾ ਹੋਇਆ, ਉਹਦੇ ਫੈਸਲੇ ਦੇ ਨਾਲ ਲੋਕੀ ਮਰਦੇ ਨੇ, ਫਿਰ ਸੁਰਗਾਂ 'ਚ ਜਾਂਦੇ ਨੇ, ਨਰਕਾਂ 'ਚ ਜਾਂਦੇ ਨੇ, ਸਭ ਮਨੋਕਲਪਤ ਸਾਰਾ ਜਿਹੜਾ ਖੇਲ। ਉਹਨੂੰ ਵੀ ਕੋਟ ਨਾਲ ਲਫ਼ਜ਼ ਨਾਲ ਲਾਤਾ ਇੱਥੇ ਸਤਿਗੁਰੂ ਨੇ। ਨਵਗ੍ਰਹਿ ਦੇ ਨਾਲ ਵੀ ਕੋਟ ਲਫ਼ਜ਼ ਲਾਇਆ, ਧਰਮਰਾਏ ਦੇ ਨਾਲ ਵੀ ਕੋਟ ਲਾਇਆ, ਧਰਮ ਦੇ ਨਾਲ ਵੀ। ਤੇ ਕਿਉਂਕਿ ਹਿੰਦੂ ਕੌਮ 'ਚ ਤੇਤੀ ਕਰੋੜ ਦੇਵਤੇ ਮੰਨੇ ਜਾਂਦੇ ਨੇ, ਉੱਥੇ ਸੁਰ ਤੇਤੀਸ ਜਾਵੇ ਪਾਕ। ਇਹੋ ਜਿਹੇ ਧਰਮਰਾਜ ਜਿਹੜੇ ਤੁਸੀਂ ਕਹਿੰਦੇ ਹੋ, ਸਮਝਦੇ ਹੋ ਕਿ ਇਹ ਲੋਕਾਂ ਦਾ ਦਰਬਾਰ ਲਾਉਂਦੇ ਨੇ, ਜਿਹੜੇ ਮਰ ਜਾਂਦੇ ਨੇ ਉਹਨਾਂ ਦਾ, ਤੇ ਫਿਰ ਉਹਨਾਂ ਦਾ ਫੈਸਲਾ ਕਰਦੇ ਨੇ, ਇਹਨੇ ਸੁਰਗਾਂ ਜਾਣਾ, ਨਰਕਾਂ ਜਾਣਾ। ਇਹ ਤੇ ਇਹੋ ਜਿਹੇ ਕਰੋੜਾਂ ਜਿਹੜੇ ਨੇ ਉਹਦੇ ਕ ਦਰਬਾਰ ਦਰਬਾਨ ਨੇ, ਉਹਦੀ ਸੇਵਾ 'ਚ ਖੜ੍ਹੇ ਨੇ। ਹੁਣ ਆਮ ਘਰ ਦੇ ਵਿੱਚ ਹੋਵੇ, ਕਿਸੇ ਮਹਿਲ 'ਚ ਹੋਵੇ ਜਾਂ ਕਿਸੇ ਹੋਟਲ 'ਚ ਹੋਵੇ, ਕਿਸੇ ਵੱਡੀ ਇੰਡਸਟਰੀ 'ਚ ਹੋਵੇ, ਜਿਹੜਾ ਦਰਬਾਨ ਹੁੰਦਾ ਤੇ ਆਪਣੇ ਮਾਲਕ ਦੇ ਹੁਕਮ ਤੋਂ ਟਿੱਚ ਨਹੀਂ ਬਾਹਰ ਜਾ ਸਕਦਾ। ਉਹਦੇ ਹੁਕਮ ਦਾ ਬੱਝਾ ਹੋਇਆ, ਉਹਦੇ ਡਿਸਪਲਿਨ ਦਾ ਬੱਝਾ ਹੋਇਆ, ਜੇ ਨਹੀਂ ਤਾਂ ਕੱਢ ਕੇ ਬਾਹਰ ਮਾਰੇਗਾ ਤੇ ਮਾੜੀ ਜਿਹੀ ਵੀ ਗੁਸਤਾਖੀ ਕਰੇ। ਸਾਰੇ ਦਾ ਭਾਵ ਇਹ ਹੈ ਕਿ ਸਭ ਕੁਝ ਅਕਾਲ ਪੁਰਖ ਦੇ ਆਪਣੇ ਹੁਕਮ 'ਚ ਚੱਲ ਰਿਹਾ, ਉਹਦੇ ਡਿਸਿਪਲਿਨ 'ਚ ਚੱਲ ਰਿਹਾ। ਆਹ ਸਾਰਾ ਜਿਹੜਾ ਖੇਲ ਜੋ ਉਹਨੇ ਬਣਾਇਆ, ਉਹਦੇ ਉੱਤੇ ਆਪਣਾ ਡਿਸਿਪਲਿਨ ਵੀ ਨਾਲ ਲਾਗੂ ਕੀਤਾ ਹੋਇਆ। ਅੱਜ ਦਾ ਦੂਸਰਾ ਪ੍ਰਮਾਣ ਗੁਰੂ ਨਾਨਕ ਸਾਹਿਬ ਦਾ ਉਚਾਰਨ ਕੀਤਾ ਹੋਇਆ, ਜਿੱਥੇ ਮੇਰੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਸਾਨੂੰ ਸਮਝਾਉਂਦੇ ਨੇ, ਸਭੇ ਪੁਰੀਆਂ ਖੰਡ ਸਭ ਸਭੇ ਜੀ ਜਹਾਨ, ਹੁਕਮ ਚਲਾਏ ਆਪਣੇ ਕਰਮੀ ਵਹਿ ਕਲਾਮ।
ਪੁਰੀਆਂ ਅੱਜ ਜਿਹੜੇ ਸਾਡੇ ਮਨੋਕਲਪਤ ਨੇ ਕਿ ਚੌਦਾਂ ਪੁਰੀਆਂ ਨੇ, ਮੈਂ ਗੱਲ ਕੀਤੀ ਸੀ ਪਹਿਲਾਂ ਇੰਦਰਪੁਰੀ, ਆਪਣਾ ਵਿਸ਼ਨੂਪੁਰੀ, ਸ਼ਿਵਪੁਰੀ, ਇਹ ਸਾਰੀਆਂ। ਇੱਥੇ ਸਤਿਗੁਰੂ ਨੇ ਕੋਈ ਗਿਣਤੀ ਦੀ ਗੱਲ ਹੀ ਨਹੀਂ ਕੀਤੀ ਤੇ ਲਿਖਤਾ ਸਭੇ ਪੁਰੀਆਂ, ਖੰਡ ਸਭ। ਸਾਡੀ ਧਰਤੀ ਦੇ ਖੰਡ ਦਾ ਅਸੀਂ ਇੱਥੇ ਗਿਣ ਸਕਨੇ ਹਾਂ, ਉਹਨੇ ਕਿੰਨੇ ਖੰਡ ਬਣਾਏ ਨੇ ਇਹਦੀ ਗਿਣਤੀ ਤੇ ਨਹੀਂ ਕਰ ਸਕਦੇ। ਉਹਨੇ ਪਤਾ ਨਹੀਂ ਇਹੋ ਜਿਹੀਆਂ ਕਿੰਨੀਆਂ ਸ੍ਰਿਸ਼ਟੀਆਂ ਬਣਾਈਆਂ ਨੇ, ਕਿੰਨੀਆਂ ਧਰਤੀਆਂ ਬਣਾਈਆਂ ਨੇ, ਉਹਨਾਂ ਦੇ ਕਿੰਨੇ ਖੰਡ ਬਣਾਏ ਨੇ, ਕਿਹੜੀ ਗਿਣਤੀ ਕਰ ਸਕਦੇ ਹਾਂ। ਇਸ ਕਰਕੇ ਸਤਿਗੁਰੂ ਨੇ ਇੱਥੇ ਲਫ਼ਜ਼ ਜਿਹੜਾ ਖੰਡ ਸਭ ਵਰਤਿਆ ਔਰ ਫਿਰ ਨਿਬੇੜਾ ਕਰਤਾ ਸਭੇ ਜੀ ਜਹਾਨ, ਜਿਤਨੇ ਜੀ ਨੇ, ਜਿਤਨੇ ਜਹਾਨ ਨੇ, ਜਿੰਨੀਆਂ ਦੁਨੀਆਂ ਨੇ, ਸਭੇ ਪੁਰੀਆਂ ਖੰਡ ਸਭ, ਸਭੇ ਜੀ ਜਹਾਨ। ਕੀ ਹੁੰਦਾ ਪਿਆ? ਹੁਕਮ ਚਲਾਏ ਆਪਣੇ, ਇਹ ਸਭ ਨੂੰ ਆਪਣੇ ਹੁਕਮ 'ਚ ਚਲਾ ਰਿਹਾ। ਪਰ ਇੱਕ ਥੋੜ੍ਹਾ ਜਿਹਾ ਹੈ, ਕਰਮੀ ਵਹਿ ਕਲਾਮ। ਉਹ ਹੁਕਮ ਲਿਖਦਾ ਕਿਵੇਂ ਹੈ? ਸਾਡੇ ਕਰਮ ਵੇਖ ਕੇ, ਸਾਡੇ ਕਰਮਾਂ ਅਨੁਸਾਰ ਹੁਕਮ ਲਿਖਿਆ ਜਾ ਰਿਹਾ। ਜੋ ਸਾਡੇ ਲੇਖ ਲਿਖੇ ਜਾ ਰਹੇ ਨੇ ਉਹ ਸਾਡੇ ਕਰਮਾਂ ਅਨੁਸਾਰ ਲਿਖੇ ਜਾ ਰਹੇ ਨੇ, ਫਿਰ ਉਹਦੇ ਵਿੱਚ ਹੀ ਚੱਲਣਾ ਪੈਂਦਾ, ਉਹਨੂੰ ਕੋਈ ਨਹੀਂ ਬਦਲ ਸਕਦਾ। ਜਦ ਸਭ ਉਹਦੇ ਹੁਕਮ 'ਚ ਹੀ ਗ੍ਰਹਿ ਚੱਲ ਰਹੇ ਨੇ, ਫਿਰ ਕਿਸੇ ਪੰਡਤ ਦੇ ਕਿਸੇ ਮੰਤਰ ਨਾਲ ਜਾਂ ਜੰਤਰ ਨਾਲ ਕਿਵੇਂ ਸ਼ਾਂਤ ਹੋ ਜਾਣਗੇ, ਕਿਵੇਂ ਆਪਣਾ ਰਾਹ ਬਦਲ ਲੈਣਗੇ, ਕਿਵੇਂ ਆਪਣਾ ਪ੍ਰਭਾਵ ਛੱਡ ਦੇਣਗੇ। ਇਹ ਹੈ ਵੱਡਾ ਭਰਮ ਚਾਲ ਜਿਹਦੇ ਵਿੱਚ ਮਨੁੱਖੀ ਸਮਾਜ ਨੂੰ ਭਰਮਾਇਆ ਹੋਇਆ ਔਰ ਉਹ ਭਟਕ ਰਿਹਾ। ਬੜਾ ਮਹੱਤਵਪੂਰਨ ਵਿਸ਼ਾ, ਬੜਾ ਸਮਝਣ ਵਾਲਾ ਵਿਸ਼ਾ, ਆਪਾਂ ਪੂਰੀ ਗਹਿਰਾਈ 'ਚ ਵਿਚਾਰਾਂਗੇ। ਅੱਜ ਬਸ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।